ਹਾਂਜੀ ਬਾਬਾ ਜੀ, ਜਿਹੜਾ ਰੋਸ਼ਨੀ ਦਾ ਮੇਲਾ ਹਰੇਕ ਸਾਲ ਫਰਵਰੀ ਦੇ ਮਹੀਨੇ ਲੱਗਦਾ ਹੈਗਾ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਤਰੀਕ ਨੂੰ ਜਿਹੜਾ ਰੋਸ਼ਨੀ ਦਾ ਮੇਲਾ ਸਟਾਰਟ ਹੁੰਦਾ?
ਇਹ ਜੀ 24, 25, 26 ਫਰਵਰੀ ਨੂੰ ਹੁੰਦਾ ਜੀ।
ਜੀ।
ਸਾਲਾਨਾ ਮੇਲਾ, ਜੋੜ ਮੇਲਾ ਵੀ ਕਹਿ ਦਿੰਦੇ ਆ। ਇੱਥੇ ਪੀਰ ਫਕੀਰ ਵੀ ਆਉਂਦੇ ਆ, ਮਹਿਫਲਾਂ ਵੀ ਲੱਗਦੀਆਂ ਔਰ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਜਿਨ੍ਹਾਂ ਦੀਆਂ ਮਨ ਦੀਆਂ ਖੁਆਇਸ਼ਾਂ ਪੂਰੀਆਂ ਹੁੰਦੀਆਂ, ਜਿਹੜੇ ਘਰ ਬੈਠੇ ਸੁੱਖ ਲੈਂਦੇ ਆ, ਉਹ ਫਿਰ ਸਾਲ ਮਗਰੋਂ ਮੇਲਾ ਲੱਗਦਾ, ਇੱਥੇ ਸੁੱਖਾ ਚੜ੍ਹਾਉਂਦੇ ਆ। ਕੋਈ ਪੁੱਤ ਦੀ ਦਾਤ ਮੰਗਦਾ, ਕੋਈ ਧੀ ਦੀ ਮੰਗਦਾ, ਕੋਈ ਨੂੰਹ ਦੀ ਮੰਗਦਾ, ਕੋਈ NRI ਬਣਨ ਨੂੰ ਫਿਰਦਾ।
ਜੀ।
ਮਾਈ ਸਾਹਿਬ ਦੇ ਦਰਬਾਰ 'ਤੇ ਕਹਿੰਦਾ ਵੀ ਸਾਡਾ ਪੁੱਤ ਚਲਾ ਜਾਵੇ ਬਾਹਰ, ਕੁੜੀ ਚਲੀ ਜਾਵੇ। ਇਹਨਾਂ ਦੇ ਦਰ 'ਤੇ ਦੁਆਵਾਂ ਮੰਗ ਲਈਆਂ ਆ ਕੇ, ਆਈਲੈਟਸ ਕਰਨ ਦੀ ਵੀ ਲੋੜ ਨਹੀਂ। ਇਹਨਾਂ ਦੀ ਜਦੋਂ ਨਜ਼ਰ ਸਿੱਧੀ ਹੋ ਗਈ, ਕੁਲਾਂ ਦੀਆਂ ਕੁਲਾਂ ਕੈਨੇਡਾ ਅਮਰੀਕਾ ਚਲੀਆਂ ਜਾਂਦੀਆਂ। ਖਨੀ ਕਿੰਨੇ ਚਲੇ ਗਏ, ਕਿੰਨਿਆਂ ਨੇ ਜਾਣਾ ਹੋਰ।
ਜੀ। ਇਹ ਬਾਬਾ ਜਿਹੜੀ ਜਗ੍ਹਾ ਹੈਗੀ ਆ ਮਾਈ ਜੀਨਾ ਦੀ, ਹੈ ਨਾ?
ਜੀ।
ਇਹਦੀ ਕੀ ਮਹੱਤਤਾ ਹੈਗੀ ਆ? ਇਹਦਾ ਮਤਲਬ ਕਿਉਂ ਇਹ ਮੇਲਾ ਲੱਗਣ ਲੱਗਾ ਹੈ?
ਇਹ ਜੀ ਜਹਾਂਗੀਰ ਮੌਕੇ ਦਾ ਗਾ।
ਜੀ।
ਇਹਨਾਂ ਦੇ ਬਚਨਾਂ ਤੋਂ ਅਕਬਰ ਬਾਦਸ਼ਾਹ ਹੁਣੀ ਹੋਏ ਸੀ, ਬਾਬਾ ਜੀ ਦੇ ਵਲੀ ਅੱਲਾ ਪੀਰ ਮੁਹਕਮਦੀਨ ਸਰਕਾਰ ਦੇ, ਮਾਈ ਸਾਹਿਬ ਦੇ।
ਜੀ।
ਔਰ ਉਸ ਦਿਨ ਤੋਂ ਜਦ ਤੋਂ ਉਹਨਾਂ ਦੇ ਬੇਟਾ ਹੋ ਗਿਆ, ਉਹ ਰੌਸ਼ਨੀ ਕਰਤੀ ਉਹਨਾਂ ਨੇ ਇੰਨੀ। ਉਹਨਾਂ ਦੇ ਨਾਲ ਉਹ ਰਾਜੇ ਸੀਗੇ, ਉਹਨਾਂ ਨੇ ਪ੍ਰਚਾਰ ਕੀਤਾ ਹੈ ਕਿੱਦਾਂ ਵੀ ਅਸੀਂ ਦਰਸ਼ਨ ਕਰਨ ਆਉਣਾ, ਸਾਰਿਆਂ ਨੇ ਦੀਪਮਾਲਾ ਕਰਨੀ ਆ, ਘਿਓ ਦੇ ਦੀਪ ਜਗਾਉਣੇ ਆ।
ਜੀ।
ਫਿਰ ਐਲਾਨ ਕਰਤਾ ਸੀ ਵੀ ਅਸੀਂ ਆਵਾਂਗੇ ਹਰ ਇੱਕ ਸਾਲ ਇੱਥੇ, ਜਦੋਂ ਆਵਾਂਗੇ 3 ਦਿਨ ਰੌਸ਼ਨੀ ਹੋਣੀ ਚਾਹੀਦੀ ਹੈ। ਰੌਸ਼ਨੀ ਦਾ ਮੇਲਾ ਉਦੋਂ ਤੋਂ ਲੱਗਣ ਲੱਗਾ ਜੀ।
ਠੀਕ ਹੈ ਜੀ।
ਬਾਬਾ ਜੀ, ਮੇਲੇ ਜਿਹੜਾ ਰੋਸ਼ਨੀ ਦਾ ਵੀ ਜਿਹੜੀਆਂ ਸੰਗਤਾਂ ਹੈਗੀਆਂ, ਪਹਿਲਾਂ ਕਿੱਥੇ ਮੱਥਾ ਟੇਕਦੀਆਂ, ਉਸ ਤੋਂ ਬਾਅਦ ਫਿਰ?
ਪਹਿਲਾਂ ਟੇਕਦੀਆਂ ਜੀ ਵਲੀ ਅੱਲਾ ਪੀਰ ਮੁਹਕਮਦੀਨ ਸਰਕਾਰ 'ਤੇ, ਫੇਰ ਆਉਂਦੀਆਂ ਗਾ ਮਾਈ ਸਾਹਿਬ 'ਤੇ, ਫੇਰ ਜਾਂਦੀਆਂ ਪੋਨਾ ਸਾਹਿਬ।
ਜੀ। ਜੀ।
ਔਰ ਜਿਨ੍ਹਾਂ ਦੇ ਦਿਲ ਦੀਆਂ ਮਨੋਕਾਮਨਾ ਪੂਰੀਆਂ ਦੇ, ਘਰ ਬੈਠੇ ਸੁੱਖ ਦੇ ਆ, ਉਹ ਫਿਰ ਰੂਟੀਨ ਨਾਲ ਮੱਥਾ ਟੇਕਦੇ ਆ। 3 ਦਿਨ ਦਾ ਮੇਲਾ ਹੁੰਦਾ ਹੈ।
ਜੀ। ਕੋਈ ਖਾਸ ਅਪੀਲ ਕਰਨੀ ਚਾਹੋ ਸੰਗਤ ਨੂੰ ਕੋਈ?
ਸੰਗਤ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਨਸ਼ਿਆਂ ਤੋਂ ਬਚੋ, ਗੁਰੂ ਪੀਰਾਂ ਦੇ ਲੜ ਲੱਗੋ।
ਜੀ।
ਜਿੰਨਾ ਨਸ਼ਿਆਂ ਤੋਂ ਬਚਾਂਗੇ, ਓਨਾ ਇਹਨਾਂ ਦੇ ਕੋਲੇ ਜਾਵਾਂਗੇ। ਇਹਨਾਂ ਦਾ ਵੀ ਇਹੀ ਕਹਿਣ ਸੀ ਵੀ ਜਿੰਨਾ ਤੁਸੀਂ ਰੱਬ ਨੂੰ ਧਿਆਓਗੇ, ਨਸ਼ੇ ਪੱਤੇ ਤੋਂ ਦੂਰ ਰਹੋਗੇ, ਘਰ ਬੈਠੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੁਸੀਂ ਜੇ ਕੁਝ ਵੀ ਕਰਨਾ ਜ਼ਿੰਦਗੀ 'ਚ, ਤਰੱਕੀ ਬਾਰੇ ਸੋਚੋ, ਗਲਤ ਕੰਮਾਂ ਬਾਰੇ ਨਾ ਸੋਚੋ।
ਜੀ। ਠੀਕ।